ਗੁਰ ਸੇਵਿਆ ਅਹਨੇ ਸਹਜ ਸੁਭਾਏ ਦਰਸ਼ਨ ਪਰ ਸੇ ਗੁਰ ਕਾ ਜਨਮ ਮਰਨ ਦੁਖ ਜਾਏ ਹੋਵਾ ਸਿਫਤ ਖਸਮ ਦੀ ਨੂਰ ਅਰ ਸੋਹ ਕੁਰ ਸੋਹ ਝਟੀ ਆ ਤੁਦ ਜਠੇ ਸਚੇ ਪਾਤਿ ਸਾਹ ਮਾਲ ਜਨਮ ਜਨਮ ਦੀ ਕਟੀਐ ਸੱਜਣ ਸੱਚਾ ਪਾਤਿਸਾਹ ਸਿਰ ਸਾਹਾ ਦਾਸਾਹ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾਹ ਸੱਜਣ ਸੱਚਾ ਪਾਤਿਸਾਹ ਸਿਰ ਸਾਹ ਦਾ ਸਾਹ ਜਿਸ ਉਪਾਸ ਬਹਿਠਿਆ ਸੋਹੀ ਆ ਸਬਨਾ ਦਾ ਵੇਸਾ ਹੋ ਸਤਨਾ ਜੀਵਾਹ ਗੁਰੂ ਸਾਹਿਬ ਦੀ ਜੈ ਤਸਰੀ ਮਹੱਲਾ ਚੌਥਾ ਘਰ ਪਹਿਲਾ කපදේ එක්ක ඕවංකාර සත්්‍ය ගෝර ප්‍රසාද ਮੇਰਾ ਹੀਰਾ ਰਤਨ ਨਾਮ ਹਾਰੇ ਬਸਿਆ ਗੋरे ਹਾਥ ਤਰਿਓ ਮੇਰਾ ਮੱਥਾ ਜਨਮ ਜਨਮ ਕੇ ਕਿਲ ਬੇਖ ਦੁਖ ਉਤਰੇ ਗੋਰੇ ਨਾਮ ਦੀਓ ਰੇਨ ਲਾਥਾ ਮੇ ਦਾ ਹੀਰਾ ਰਤਨ ਨਾਮ ਹਾਰੇ ਬਸਿਆ ਗੋਰੇ ਹਾਥੋ ਤਰਿਓ ਮੇਰਾ ਮੱਥਾ ජනමකෙ කෙලබෙখা දොক্ষයුත්තරේ ගෝරනමදරෙන් ලත්තා मेරෙ මන ਵਾਜ ਰਾਮ ਨਾਮ ਸਾਬੇ ਅਰਥ ਗੋਰੇ ਪੂਰਾ ਹਾਰੇ ਨਾਮ ਦ੍ਰਿੜਾਇਆ ਬੇ ਨਾਵਾ ਜੀਵਨ ਬਿਰਥਾ ਰਹਾਓ ਬੇਨ ਗੁਰ ਮੂੜੇ ਪਾਏ ਹੈ ਮਨ ਮੁਖ ਤੇ ਮੋਹ ਮਾਇਆ ਨਿਤ ਫੱਥ ਤੈਨ ਸਾਧੂ ਚਰਨਨ ਸੇਵੇ ਕਬ ਹੂ ਤੈਨ ਸਭ ਜਨਮ ਅਕਥਾ ਜੇਨ ਸਾਧ ਉਚਰਣ ਸਾਧ ਪਗ ਸੇਵੇ ਤੈਨ ਸਫਲਿਓ ਜਨਮ ਸਨਤ ਮੋਕ ਕੋ ਕੀ ਜਾਏ ਦਾਸ ਦਾਸ ਦાસਨ ਕੋ ਹਾਰੇ ਦਇਆ ਧਾਰੇ ਜਗਨ ਅਥਾ හම අන්ඳුලේ ග්‍යානහින අගියන්නේි ගෝ්චල්ලහැ මාරගේ පන්තා හම අඳුලේ කවෝ ਗੋੜ ਅੰਚਲ ਦੀ ਜਾ ਜਨ ਨਾਨਕ ਚੱਲ ਹੈ ਮਿਲੰਥਾ ਹਮ ਅੰਦਲੇ ਗਿਆਨਹੀਨ ਅਗਿਆਨੀ ਕਿਉ ਚੱਲ ਹੈ ਮਾਰਗੇ ਪੰਥ ਹਮ ਅੰਦule ਕੋ ਗੁਰ ਅੰਚਲ ਦੀਜਾ ਜਾਨ ਨਾਨਕ ਚੱਲ ਹੈ ਮਿਲੰਥਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਤਸਰੀ ਮਹੱਲਾ ਚੌਥਾ ਕਰ ਪਹਿਲਾ ਚਉਪਦੇ ਇਕ ਓ ਅੰਕਾਰ ਸਤਿ ਗੁਰ ਪ੍ਰਸਾਦਿ ਮੇਰਾ ਹਿਯਰੈ ਰਤਨ ਨਾਮ ਹਾਰੇ ਬਸਿਆ ਗੋਰੇ ਹਾਥੋ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਕਿਲ ਬੇਖ ਦੁਖੀ ਉਤਰੇ ਗੋਰੇ ਨਾਮ ਦਿਓ ਰੇਨ ਲਾਤਾ